ਇੱਕ ਰਾਜਾ ਉੱਠ ਗਿਆ ਸ਼ਿਕਾਰ ਨੂੰ ਤੇ ਨਾਲ ਵਜ਼ੀਰ, ਤੇ ਉਹਨੂੰ ਤੇਹ ਲੱਗੀ। ਉਹ ਆਂਹਦਾ ਬਈ ਦੇਖ ਕਿਤੇ ਪਾਣੀ ਪੀ ਗਏ। ਉਹ ਆਂਹਦਾ ਪਿੰਡ ਹੈਗਾ। ਜਦੋਂ ਪਿੰਡ ਗਏ ਤੇ ਗਾਹਾਂ ਤੇਰੇ ਵਰਗੇ ਦੀ ਘਰਾੜੀ ਜੋੜੀ ਵੀ ਗੰਨੇ ਪੀੜੇ ਗੁੜ ਪਕਾਉਣ ਨੂੰ। ਉਹਦੇ ਕੋਲੇ ਜਾ ਵੜੇ। ਉਹਨੂੰ ਕਹਿੰਦੇ ਵੀ ਤੇਹ ਲੱਗੀ ਆ। ਜੱਟ ਨੇ ਪਹਿਲਾਂ ਪਾਣੀ ਪਿਆ। ਪਾਣੀ ਪਿਆ ਕੇ ਕਹਿੰਦਾ ਵੀ ਰਾਜਾ ਤੇ ਵਜ਼ੀਰ ਆ, ਵੀ ਰੋਹ ਵੀ ਪਿਆ ਮੈਂ ਇਹਨਾਂ ਨੂੰ। ਉਹਨੇ ਚੰਗੇ ਚੰਗੇ ਰਾਜੇ ਦੀ ਨਿਗਾਹ ਵਿੱਚ ਉਹਨੇ ਚੰਗੇ ਚੰਗੇ ਗੰਨੇ ਕੱਢੇ ਛਾਂਟ ਕੇ, ਕੱਢ ਕੇ ਤੇ ਦੋਨਾਂ ਨੂੰ ਤਾਂ ਦੋ ਦੋ ਗੰਨੇ ਪੀੜ ਕੇ ਤੇ ਐਡੇ ਐਡੇ ਗਲਾਸ ਭਰ ਕੇ ਰੋਹ ਦੇ ਦੇ। ਉਹਨਾਂ ਨੇ ਪੀ ਲਏ। ਪੀ ਕੇ ਤੇ ਰਾਜੇ ਦੇ ਚਿੱਤ 'ਚ ਬੇਈਮਾਨੀ ਆਈ ਬਈ ਦੋ ਗੰਨਿਆਂ ਚੋਂ ਐਡੇ ਐਡੇ ਗਲਾਸ ਭਰ ਗਏ, ਇਹਦਾ ਬੜਾ ਵੱਡਾ ਧਨਾਢ ਬੰਦਾ, ਵੀ ਇਹਨੂੰ ਤਾਂ ਮੈਂ ਕਸਟਮ ਲਾਊਂਗਾ, ਜਿਵੇਂ ਆਪਾਂ ਨੂੰ ਲਾਉਂਦੇ ਨਹੀਂ ਕਸਟਮ, ਕਸਟਮ ਲਾਊਂ ਉਹਨੂੰ। ਹਾਂ, ਉਹਨੂੰ ਕਹਿੰਦਾ ਵੀ ਦੋ ਗਲਾਸ ਹੋਰ ਭਰ ਦੇ। ਉਹ ਪਹਿਲਾਂ ਤਾਂ ਉਹਨੇ ਚੰਗੇ ਚੁਣਕੇ ਜਿਹੇ ਭਰੇ, ਮੁੜ ਕੇ ਉਹਨੇ ਆਖਿਆ ਵੀ ਇਹ ਤਾਂ ਹੁਣ ਬਾਹਰ, ਉਹਨੇ ਚੱਕ ਕੇ ਗੰਨੇ ਊਂ ਹੀ ਲਾਤੇ। ਉਹਨਾਂ ਚੋਂ ਗਲਾਸ ਪੌਣੇ ਪੌਣੇ ਹੀ ਹੋਏ। ਉਹ ਰਾਜਾ ਕਹਿੰਦਾ ਜੱਟ ਨੂੰ ਵੀ ਇਹ ਕੀ ਗੱਲ? ਉਹਨਾਂ ਇਹਦਾ ਗਲਾਸ ਭਰ ਕੇ ਥੱਲੇ ਡੁੱਲਿਆ ਰੋਹ ਤੇਰੇ ਪੱਤੀ ਪੀਪੇ ਚ ਬੇਹੇ ਚ ਡੁੱਲਿਆ, ਇਹਨਾਂ ਚੋਂ ਅੱਧੇ ਅੱਧੇ ਭਰੇ। ਉਹਦਾ ਰਾਜਾ ਸਾਹਿਬ ਹੁੰਦੇ ਤਾਂ ਰਾਜੇ ਮਾੜੇ ਹੀ ਆ, ਹੁਣ ਫਾਹੇ ਲਾ ਦੇਂਗਾ, ਤੇਰੀ ਨੀਤ ਮਾੜੀ ਹੋਊਗੀ ਤਾਂ ਇਹ ਰੋਹ ਘੱਟ ਨਿਕਲਿਆ। ਉਹ ਆਂਹਦਾ ਵੀ ਗੱਲ ਸੁਣ ਲੈ, ਗੱਲ ਤੇਰੀ ਹੈ ਸਹੀ, ਮੈਂ ਤੈਨੂੰ ਲਾਉਣਾ ਸੀ ਕਸਟਮ ਜੇ ਪੂਰਾ ਨਿਕਲਿਆ ਆਉਂਦਾ ਰੋਹ, ਬਈ ਇਹ ਤਾਂ ਬੜਾ ਧਨਾਢ ਬੰਦਾ, ਪਰ ਹੁਣ ਮੈਂ ਤੈਨੂੰ ਕਸਟਮ ਨਹੀਂ ਲਾਉਂਦਾ, ਹੁਣ ਤੂੰ ਮੇਰਾ ਬਣ ਗਿਆ ਮਿੱਤਰ, ਵੀ ਜਦੋਂ ਕਿਤੇ ਤੈਨੂੰ ਕਿਸੇ ਚੀਜ਼ ਦੀ ਲੋੜ ਪਈ ਮੇਰੇ ਕੋਲੇ ਆਈਂ। ਉਹ ਆਂਹਦਾ ਵੀ ਠੀਕ ਆ। ਚੱਲ ਐਂ ਦਿਨ ਲੰਘਦੇ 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 ਗਏ। ਉਦੋਂ ਹੁੰਦਾ ਸੀ ਬੱਦਲ ਤੇ ਬੱਦਲ ਤੇ ਮੇਰੇ ਪਿਓ ਦੱਸਦੇ, ਮੇਰਾ ਪਿਓ ਆਂਹਦਾ ਸਾਡੀ ਸੁਰਤ ਦੇ ਵਿੱਚ, ਮੇਰੀ ਸੁਰਤ ਦੇ ਵਿੱਚ ਕਾਲ ਪਿਆ। ਨੱਬੇ ਸਾਲ ਦਾ ਹੋ ਕੇ ਮਰਿਆ, ਚਾਲੀ ਸਾਲ ਉਹਨੂੰ ਮਰੇ ਨੂੰ ਹੋ ਗਏ। ਜਿਹੜਿਆ ਕਹਿੰਦੇ ਆ ਨੱਬੇ ਦੀਆਂ ਮਤੀਰੀਆਂ ਤਾਰਤੀਆਂ, ਉਹ ਸਾਲ ਬੱਦਲ ਨਹੀਂ ਸੀ ਪਿਆ, ਉਦੋਂ ਹੈ ਨਹੀਂ ਸੀ ਖੂਹ ਖਾ ਮਾੜੇ ਮੋਟੇ ਨਿਆਈਆਂ ਨੂਈਆਂ ਸੀ, ਪਾਣੀ ਨਾਲ ਫਸਲ ਹੁੰਦੀ ਸੀ, ਕਾਲ ਤਾਂ ਪੈਂਦੇ ਸੀ, ਮੀਂਹ ਨਾ ਹੁੰਦੀ ਸੀ। ਚੱਲ ਮੀਂਹ ਨਾ ਪਿਆ ਤੇ ਫਸਲ ਦਾ ਘਾਟਾ ਪੈ ਗਿਆ ਤੇ ਉਹਦੇ ਘਰਾਂ ਵਾਲੀ ਕਹਿਣ ਲੱਗੀ ਵੀ ਤੂੰ ਜਾ, ਤੇਰਾ ਮਿੱਤਰ ਰਾਜਾ, ਵੀ ਪਸ਼ੂ ਭੁੱਖੇ ਮਰਦੇ ਨਾਲੇ ਆਪਾਂ ਭੁੱਖੇ ਮਰਦੇ, ਕੋਈ ਲਿਆ ਜਾ ਕੇ। ਉਹਦਾ ਚੰਗਾ। ਚੱਲ ਬਈ ਤੁਰ ਪਿਆ ਘਰੋਂ ਤਿਆਰ ਹੋ ਕੇ ਆ ਤੇ ਗਾਹਾਂ ਉਹਦੀ ਕਚਹਿਰੀ ਲੱਗੀ ਵੀ। ਕਚਹਿਰੀ ਦੇ ਵਿੱਚ ਜਦੋਂ ਗਿਆ ਤੇ ਰਾਜੇ ਨੇ ਵੀ ਦੇਖ ਲਿਆ। ਰਾਜਾ ਵਜ਼ੀਰ ਨੂੰ ਕਹਿੰਦਾ ਵੀ ਮੇਰਾ ਮਿੱਤਰ ਆ ਗਿਆ ਉਹ ਰੋਹ ਵਾਲਾ। ਰਾਜਾ ਉੱਠਿਆ, ਉੱਠ ਕੇ ਰਾਜਾ ਜੱਫੀ ਪਾ ਕੇ ਮਿਲਿਆ, ਕਹਿੰਦਾ ਮਾਨ ਕੀਤਾ। ਬੰਦੇ ਸੱਦੇ ਦੋ, ਉਹਨਾਂ ਨੂੰ ਕਹਿੰਦਾ ਮੈਂ ਤਾਂ ਹੁਣ ਕਚਹਿਰੀ ਬੰਦ ਕਰੀ, ਤਾਂ ਇਹਨੂੰ ਮਹਿਲਾਂ 'ਚ ਲੈ ਜਾਓ। ਮਹਿਲਾਂ 'ਚ ਲਿਜਾ ਕੇ ਇਹਨੂੰ ਖਾਣਾ ਖੂਣਾ ਖਵਾਓ, ਸੇਵਾ ਕਰੋ ਇਹਦੀ, ਪਾਣੀ ਪੂਣੀ ਤੱਤਾ ਦਿਓ, ਨਹਾਓ ਨੁਹਾਓ। ਦੋ ਬੰਦੇ ਭੇਜਤੇ ਨਾਲ, ਮਹਿਲਾਂ 'ਚ ਭੇਜਤਾ ਭਾਈ। ਉਹਨਾਂ ਨੇ ਪਹਿਲਾਂ ਨੁਹਾਇਆ, ਫਿਰ ਰੋਟੀ ਰਾਟੀ ਖਵਾਈ, ਚਲੋ ਉੱਥੇ ਪੈ ਗਿਆ। ਦੋ ਰਾਜਾ ਕਚਹਿਰੀ ਵਿਝੜ ਗਈ ਤੇ ਰਾਜਾ ਘਰ ਨੂੰ ਗਿਆ, ਮਹਿਲਾਂ ਨੂੰ ਗਿਆ, ਜਾ ਕੇ ਤੇ ਬਹਿ ਕੇ ਬਿੰਦ ਗੱਲਾਂ ਬਾਤਾਂ ਕੀਤੀਆਂ। ਉਹਨੇ ਕਿਹਾ ਵੀ ਹੁਣ ਇਹਨੂੰ ਰੋਟੀ ਟੁੱਕ ਖਾ ਲੈਣ ਦੇ, ਫੇਰ ਹੀ ਗੱਲ ਕਰੂੰ ਮੈਂ ਇਹਦੇ ਕੋਲੇ ਲੈਣ ਦੇਣ ਦੀ, ਵੀ ਐਂ ਕਰਕੇ ਕਾਲ ਪੈ ਗਿਆ ਕੁਛ ਦੇ। ਰਾਜਾ ਨਹਾਤਾ, ਨਹਾ ਕੇ ਰਾਜੇ ਨੇ ਪਾਠ ਲੱਗ ਗਿਆ ਕਰਨ। ਜਿਉਂ ਪਾਠ ਕਰਨ ਲੱਗ ਗਿਆ, ਪਾਠ ਕਰਕੇ ਰਾਜਾ ਮੱਥਾ ਟੇਕੇ ਹੱਥ ਬੰਨ੍ਹ ਕੇ, ਤਿੰਨਾਂ ਨਾਲ ਪਾਠ ਕਰਕੇ ਮੱਥਾ ਟੇਕ ਕੇ। ਜੱਟ ਕਹਿੰਦਾ ਯਾਰ ਇਹ ਹੈ ਰਾਜਾ, ਲੋਕ ਤਾਂ ਇਹਨੂੰ ਮੱਥਾ ਟੇਕਦੇ ਆ ਤੇ ਇਹ ਮੱਥਾ ਕਾਹਤੋਂ ਟੇਕਦਾ? ਜਦੋਂ ਰੋਟੀ ਰਾਟੀ ਖਾ ਕੇ ਤੇ ਜੱਟ ਦੇ ਕੋਲ ਆਇਆ, ਹਾਂ ਬਈ ਹੁਣ ਸੁਣਾ ਭਰਾਵਾ ਕਿਵੇਂ ਆ? ਉਹਦਾ ਸੁਣਾਉਣਾ ਮੈਂ ਕੀ ਆ, ਮੈਨੂੰ ਇਉਂ ਦੱਸ ਵੀ ਤੂੰ ਰਾਜਾ, ਲੋਕ ਤਾਂ ਤੈਨੂੰ ਮੱਥਾ ਤੇ ਤੂੰ ਮੱਥਾ ਕਿਹਨੂੰ ਟੇਕਦਾ? ਉਹ ਆਂਹਦਾ ਮੈਂ ਮੱਥਾ ਟੇਕਦਾ, ਮੈਂ ਭਗਵਾਨ ਤੋਂ ਮੰਗਦਾ, ਮਹਾਰਾਜ ਤੋਂ ਹੀ, ਮਹਾਰਾਜ ਮੈਨੂੰ ਗੱਫਾ ਦੇ, ਅੰਨ ਦਾਣੇ ਦਾ, ਤੰਦਰੁਸਤੀ ਦਾ, ਰੋਟੀ ਟੋਕ ਰਾਸ਼ਨ ਪਾਣੀ ਦੇ, ਮੈਂ ਉਹ ਤੋਂ ਮੰਗਦਾ। ਜੱਟ ਕਹਿੰਦਾ ਤੂੰ ਮੂਰਖਾਂ, ਢਿੱਡ 'ਚ ਕਹਿੰਦਾ ਵੀ ਇਹ ਤਾਂ ਰੱਬ ਤੋਂ ਮੰਗੀ ਜਾਂਦਾ, ਤੂੰ ਵਿੱਚ ਵਿਚੋਲਾ ਕਾਹਤੋਂ ਪਾਉਣਾ, ਤੂੰ ਸਿੱਧਾ ਹੀ ਰੱਬ ਤੋਂ ਮੰਗ। ਉਹ ਕਹਿੰਦਾ ਕਿਵੇਂ ਆਇਆ? ਉਹ ਆਂਹਦਾ ਮੈਂ ਤਾਂ ਬਈ, ਜੱਟ ਕਹਿੰਦਾ ਮੈਂ ਤਾਂ ਮਿਲਣ ਹੀ ਆਇਆ ਸੀ। ਉਹਦਾ ਚੰਗਾ ਉਹਨੇ ਕੀ ਹੋਣਾ ਸੀ। ਜਦੋਂ ਮੁੜ ਕੇ ਆ ਗਿਆ, ਉਹਦੇ ਘਰੋਂ ਕਹਿੰਦੀ ਕਿਉਂ ਕੁਛ ਲਿਆਇਆ, ਤੂੰ ਤਾਂ ਖਾਲੀ ਜਿਹਾ ਲੱਗਦਾ। ਆਂਹਦਾ ਉਹ ਕਿਸੇ ਨੂੰ ਕੀ ਦੇ ਦੂ, ਉਹਦਾ ਰੱਬ ਤੋਂ ਮੰਗਦਾ ਮਹਾਰਾਜ ਤੋਂ, ਤੇ ਆਪਾਂ ਨਾ ਮਹਾਰਾਜ ਤੋਂ ਮੰਗੀਏ, ਵਿੱਚ ਵਿਚੋਲਾ ਜ਼ਰੂਰ ਪਾਉਣਾ। ਲਾ ਧੂਫ ਬੱਤੀ, ਧੂਫ ਬੱਤੀ ਲਾਈ ਤੇ ਬਹਿ ਕੇ ਮਹਾਰਾਜ ਨੂੰ ਧਿਆਉਣ ਲੱਗੇ ਤੇ ਬੱਦਲ ਦਲ ਦਲ ਲੱਗ ਗਿਆ ਪੈਣ। ਜਦੋਂ ਬੱਦਲ ਪੈ ਗਿਆ, ਫਸਲ ਬੀਜੀ ਗਈ, ਜੱਟ ਮਾਲੋ ਮਾਲ ਹੋ ਗਿਆ। ਉਹ ਆਂਹਦਾ ਸਿੱਧਾ ਮਹਾਰਾਜ ਤੋਂ ਮੰਗੋ, ਕਿਸੇ ਤੋਂ ਨਾ ਮੰਗੋ। ਐਡੀ ਕਿਸੇ ਚਲ ਉਹਨੇ ਜਾਲ ਚੱਕਿਆ, ਜਾਲ ਚੱਕ ਕੇ ਮੋਢੇ ਧਰ ਲਿਆ, ਇੱਕ ਮੋਢੇ ਧਰ ਲਿਆ ਕੁਹਾੜਾ, ਜੰਗਲ 'ਚ ਗਿਆ। ਜੰਗਲ ਜਾ ਕੇ ਉਹਨਾਂ ਨੇ ਲੱਕੜਾਂ ਲੁੱਕੜਾਂ ਵੱਢੀਆਂ, ਵੱਢ ਕੇ ਲੱਕੜਾਂ ਬਣਾ ਕੇ ਆਪਣੀ ਭਰੀ ਤੇ ਗਾਂਹ ਨੂੰ ਉਹ ਨਿਕਲ ਗਿਆ, ਤੁਰ ਗਿਆ ਵੀ ਚੱਲ ਮੂਹਰੇ ਇੱਕ ਵਾਹਵਾ ਸੀ ਆਪਣਾ ਤਲਾਅ ਵਾਂਗੂ, ਵੀ ਉਹਦੇ ਜਾਲ ਸੱਟਾਂ, ਜਾਲ ਸੱਟ ਕੇ ਚੱਲ ਕੋਈ ਮੱਛੀ ਮੁੱਛੀ ਫਸ ਗਈ ਤਾਂ ਆਪਾਂ ਲੈ ਚੱਲਾਂਗੇ। ਉਹਨਾਂ ਜਾਲ ਸੱਟਿਆ, ਜਦੋਂ ਖਿੱਚਣ ਲੱਗਿਆ ਤੇ ਖਿੱਚਿਆ ਨਾ ਜਾਏ, ਬੜਾ ਭਾਰਾ ਜਾਲ। ਉਹਨੇ ਜ਼ੋਰ ਨਾਲ ਖਿੱਚਿਆ ਤਾਂ ਮੱਛੀਆਂ ਤਾਂ ਬਾਹਲੀਆਂ ਫਸ ਗਈਆਂ ਤੇ ਅੱਜ ਤਾਂ ਵੇਚ ਕੇ ਰੱਜ ਲਾਂਗੇ। ਜਦੋਂ ਖਿੱਚ ਕੇ ਬਾਹਰ ਕੱਢਿਆ ਤੇ ਉਹਦੇ ਵਿੱਚ ਸੰਦੂਖੜੀ, ਸੰਦੂਖੜੀ ਬਲਾ ਵਧੀਆ ਲੱਕੜ ਦੀ, ਕਿਸੇ ਪਾਸੇ ਪਾਣੀ ਵਿੱਥ ਨਾ ਪਵੇ। ਉਹਨੇ ਬਾਹਰ ਖੋਲ ਕੱਢੀ, ਕੱਢ ਕੇ ਜਦੋਂ ਬਾਹਰ ਖੋਲ੍ਹੀ ਢੱਕਣ, ਉਹਦੇ ਵਿੱਚੋਂ ਫਿਰ ਰਾਜਕੁਮਾਰੀ ਨਿਕਲੀ ਬਹੁਤ ਸੋਹਣੀ। ਉਹ ਰਾਜਕੁਮਾਰੀ ਬਹੁਤ ਸੋਹਣੀ ਨਿਕਲੀ ਤੇ ਦੇਖ ਕੇ ਹੈਰਾਨ ਹੋ ਗਿਆ ਉਹ ਵੀ। ਉਹ ਕਹਿੰਦੀ ਚੱਲ ਵੇ ਮਛੇਰਿਆ, ਚੱਲ ਵੇ ਮਛੇਰਿਆ, ਤੈਨੂੰ ਮੈਂ ਉੱਥੇ ਲੈ ਕੇ ਚੱਲਾਂ ਜਿੱਥੇ ਆਰੀ ਜਿਹੜੇ ਮਰਜ਼ੀ ਮੈਂ ਘਰ 'ਚ ਵੜ ਜਾ, ਜਾ ਕੇ ਕੋਈ ਕੱਢਦਾ ਨਹੀਂ, ਚੱਲ ਤੈਨੂੰ ਰਾਜ ਦੁਆਰੇ ਲੈ ਕੇ ਚੱਲਣਾ। ਇੰਨੀ ਕਹਿ ਕੇ ਤੇ ਉਹਦਾ ਦੇਖ ਕੇ ਉਹਨੂੰ ਤੇ ਉਹ ਤਾਂ ਪਿਛਲਾ ਮੈਰੀ ਮੂਰੀ ਨੂੰ ਘਰ ਹੀ ਭੁੱਲ ਗਿਆ ਆਪਦਾ, ਉਹਦੇ ਨਾਲ ਵੀ ਤੁਰ ਗਿਆ। ਉਹ ਫਿਰ ਗਾਹਾਂ ਗੇੜੇ ਗੂੜੇ ਜਿਹੇ ਖਵਾ ਕੇ ਤੇ ਇੱਕ ਸ਼ਹਿਰ 'ਚ ਲੈ ਗਈ। ਜਦੋਂ ਸ਼ਹਿਰ 'ਚ ਗਏ ਗਏ ਦੁਪਹਿਰਿਓਂ ਦੁਪਹਿਰਿਓਂ ਗਏ, ਉਹ ਸ਼ਹਿਰ 'ਚ ਕੋਈ ਨਾ ਮਿਲਿਆ, ਸਾਰੇ ਬਾਹਰ ਬੂਹਰ ਨਿਕਲੇ ਵੇ। ਉਹਨੇ ਵੀ ਦੇਖ ਕੇ ਆਰੀ ਦੱਸ ਕਿਹੜੀ 'ਚ ਮਰਜ਼ੀ ਵੜ ਜਾ। ਫਿਰ ਇੱਕ ਚੰਗਾ ਵਧੀਆ ਦੇਖ ਕੇ ਤਾਂ ਹਵੇਲੀ, ਉਹਦੇ 'ਚ ਵੜ ਗਏ। ਜਦੋਂ ਉਹਦੇ 'ਚ ਵੜ ਗਏ ਤੇ ਆਥਣ ਨੂੰ ਸਾਰਾ ਜਿੰਨਾ ਸ਼ਹਿਰ ਸੀ ਸਾਰਾ ਹੀ ਮੁੜਿਆ ਪੂਰਾ ਗਹਿਮਾ ਗਹਿਮਾ ਫਿਰ ਹੋਣ ਲੱਗ ਗਏ। ਉਹਨਾਂ ਨੂੰ ਨੀ ਕਿਸੇ ਨੇ ਕਿਹਾ ਵੀ ਤੁਸੀਂ ਕਾਹਤੋਂ ਹਵੇਲੀ 'ਚ ਬਣੇ ਹੋ, ਚਾਹੇ ਤਾਂ ਹਵੇਲੀਆਂ ਵੱਧ ਸੀ, ਕਿਵੇਂ ਲਾ ਲਾ।
ਚੱਲ ਕੁਛ ਦਿਨ ਉੱਥੇ ਜਦੋਂ ਰਹਿੰਦੇ ਨੂੰ ਹੋਏ ਤੇ ਉਹ ਰਾਜੇ ਦੀ ਕਚਹਿਰੀ 'ਚ ਲੱਗ ਗਿਆ ਜਾਣ। ਰਾਜੇ ਦੀ ਕਚਹਿਰੀ ਦੋ ਤਿੰਨ ਦਿਨ ਗਿਆ, ਤੀਜੇ ਦਿਨ ਜਾ ਕੇ ਉਹਨੂੰ ਕਹਿੰਦਾ ਬਈ ਰਾਜਾ ਮੈਂ ਆ ਪਰਦੇਸੀ, ਵੀ ਮੈਨੂੰ ਕੋਈ ਕੰਮ ਦੇ, ਨੌਕਰੀ ਦੇ। ਉਹ ਕਹਿੰਦਾ ਆ ਜਾ ਕੋਈ ਨਹੀਂ, ਕਚਹਿਰੀ 'ਚ ਲੱਗ ਜਾ। ਉਹਨੇ ਨੌਕਰੀ ਦੇ ਦਿੱਤੀ ਆਪਣਾ ਮੁਸਾਫਰ ਦੇਖ ਕੇ, ਮੁਸਾਫਰ ਦੇਖ ਕੇ ਨੌਕਰੀ ਦੇ ਦਿੱਤੀ ਤੇ ਉਹਨੇ ਦੱਸਤਾ ਤੇਰੇ ਨਾਲ ਕੌਣ ਆ? ਉਹਦੇ ਨਾਲ ਮੇਰੇ ਕਿ ਮੇਰੇ ਘਰਾਂ ਵਾਲੀ ਆ। ਉਹ ਹੁਣ ਬਾਹਲੀ ਸੁਨੱਖੀ ਸੀ ਜ਼ਿਆਦੇ। ਹੁੰਦੀ ਕਰਦੀ ਉਹ ਕਿਤੇ ਜਾ ਕੇ ਵਜ਼ੀਰ ਦੀ ਉਹਦੇ ਦੀ ਵਜ਼ੀਰ ਨੇ ਦੇਖ ਗਈ ਲੰਘਦੀ ਕਰਦੀ ਉਹਨੂੰ ਫਿਰਦੀ ਨੂੰ। ਉਹਨੇ ਜਾ ਕੇ ਵਜ਼ੀਰ ਨੂੰ ਦੱਸਿਆ ਵੀ ਵਜ਼ੀਰ ਜਿਹੜਾ ਮੁਸਾਫਰ ਆਇਆ ਤੁਹਾਡੇ ਕੋਲ ਕਚਹਿਰੀ ਲੱਗਿਆ ਹੋਇਆ, ਬਈ ਉਹਦੇ ਦੀ ਘਰਾਂ ਵਾਲੀ ਆ ਨਾ ਰਾਜਕੁਮਾਰੀ, ਉਹਨੇ ਤਾਂ ਰਾਜੇ ਦੀ ਕੋਈ ਵੀ ਰਾਣੀ ਨਹੀਂ ਸੋਹਣੀ। ਉਹਨੇ ਵੀ ਆ ਕੇ ਰਾਜੇ ਨੂੰ ਦੱਸਤਾ ਬਈ ਜਿਹੜੀ ਆਪਣਾ ਮੁਸਾਫਰ ਆ ਨਾ, ਮੁਸਾਫਰ ਦੇ ਬਹੂ ਜਿੰਨੀ ਕੋਈ ਵੀ ਸੋਹਣੀ ਨਹੀਂ ਹੈ। ਉਹ ਵਜ਼ੀਰ ਨੂੰ ਕਹਿੰਦਾ ਫਿਰ ਇਉਂ ਕਰ, ਇਹਨੂੰ ਮੁਸਾਫਰ ਨੂੰ ਮਾਰ ਗਏ ਕਿਸੇ ਸਕੀਮ ਨਾਲ ਤੇ ਉਹਨੂੰ ਘਰੇ ਮੈਂ ਵਸਾਉਣਾ। ਉਹ ਵਜ਼ੀਰ ਕਹਿੰਦਾ ਤੂੰ ਇਉਂ ਕਰ, ਸਾਰਿਆਂ ਨੂੰ ਇੱਕੋ ਜਿਹੀਆਂ ਛਾਪਾਂ ਬਣਾ ਕੇ ਦੇ, ਛਾਪਾਂ ਬਣਾ ਕੇ ਦੇ, ਉਹਨੂੰ ਇਉਂ ਕਹੋ ਵੀ ਸਾਂਭ ਕੇ ਰੱਖਿਓ, ਜੇ ਕਿਸੇ ਨੇ ਛਾਪ ਗੁਆਤੀ ਜਿੱਦੇ ਮੈਂ ਮੰਗੀ ਮੈਨੂੰ ਨਾ ਦਿੱਤੀ, ਉਹਨੂੰ ਸਣ ਬੱਚੇ ਘਾਣੀ ਪੀੜੂ। ਉਹਨੇ ਕਹਿ ਕੇ ਸੁਨਿਆਰੇ ਨੂੰ ਜਿੰਨੇ ਮੁਲਾਜ਼ਮ ਸੀ ਕਚਹਿਰੀ ਦੇ ਵਿੱਚ ਸਭ ਨੂੰ ਛਾਪ ਬਣਾਤੀ, ਇੱਕ ਇੱਕ ਬਣਾ ਕੇ ਤੇ ਸਭ ਨੂੰ ਵੰਡਤੀਆਂ। ਵੰਡ ਕੇ ਕਹਿਦਾ ਲੈ ਬਈ ਜਿੱਤੋਂ ਇਹ ਮੈਂ ਮੰਗੀ ਉਹਦੇ ਸਾਨੂੰ ਦੇਣੀ ਪਊਗੀ, ਜਿਹਨੇ ਗੁਆਤੀ ਤੇ ਉਹਨੂੰ ਸਣ ਬੱਚੇ ਘਾਣੀ ਪੀਣੂ। ਇਰਾਦਾ ਸੀ ਉਹਨੂੰ ਮਾਰਨ ਦਾ ਹੀ, ਚੱਲ ਵੀ ਉਹ ਲੈ ਉਹ ਵੀ ਲੈ ਗਿਆ, ਸਾਰੇ ਲੈ ਕੇ ਤੁਰ ਪਏ। ਜਦੋਂ ਮਹੀਨਾ ਦੋ ਮਹੀਨੇ ਲੰਘ ਗਏ, ਉਹ ਹੁਣ ਕਦੋਂ ਇਹਨੂੰ ਆਪਦੀ ਜਾਨ ਦੀ ਡਰ ਆ ਤੇ ਉਹ ਕਦੋਂ ਗਵਾਉਂਦਾ। ਫਿਰ ਵਜ਼ੀਰ ਕਹਿੰਦਾ ਵੀ ਰਾਜਾ ਐਂ ਨਾ ਕਰ, ਉਹਨੇ ਤਾਂ ਐਂ ਗਵਾਉਣੀ ਨਹੀਂ ਹੈ, ਵੀ ਇੱਕ ਦਿਨ ਇਕੱਠੇ ਹੋ ਕੇ ਸਾਰੇ ਜਾਣੇ ਮੈਂ ਨਦੀ 'ਤੇ ਲੈ ਕੇ ਜਾਊਂ ਇਹਨਾਂ ਨੂੰ, ਜਿੰਨੇ ਮੁਲਾਜ਼ਮ ਜਿੰਨਿਆਂ ਨੂੰ ਛਾਪਾਂ ਦਿੱਤੀਆਂ ਨਦੀ 'ਤੇ ਸਾਰਿਆਂ ਦੀਆਂ ਛਾਪਾਂ ਇਕੱਠੀਆਂ ਕਰਕੇ ਤੇ ਆਪਾਂ ਨਦੀ ਸਿੱਟ ਦਿਆਂਗੇ। ਉਹਨਾਂ ਨੂੰ ਤਾਂ ਬਸ ਕਹਿਣੇ ਨਹੀਂ, ਆਪਾਂ ਤਾਂ ਕਿਹਨੂੰ ਹੀ ਮਾਰਨਾ। ਉਹਦਾ ਵੀ ਚੰਗਾ ਠੀਕ ਐਂ ਕਰ ਲਾ।
ਉਹ ਦੂਏ ਦਿਨ ਜਿੰਨਿਆਂ ਨੂੰ ਛਾਪਾਂ ਦਿੱਤੀਆਂ, ਜਿੰਨੇ ਮੁਲਾਜ਼ਮ ਸੀ ਸਾਰਿਆਂ ਨੂੰ ਕਰਕੇ ਤਾਂ ਇਕੱਠੇ ਤੇ ਨਦੀ ਤੇ ਲੈ ਗਿਆ। ਨਦੀ ਤੇ ਲਿਜਾ ਕੇ ਤੇ ਹੁਣ ਵਜ਼ੀਰ ਰਾਜਿਆਂ ਵਰਗਾ ਹੀ ਹੁੰਦਾ, ਲਿਆਓ ਵੀ ਛਾਪਾਂ ਮੇਰੇ ਬੁੱਕ 'ਚ ਪਾ ਲਿਓ ਸਾਰੇ ਜਾਣੇ। ਉਹਨਾਂ ਨੂੰ ਕਹਿਦਾ ਵੀ ਤੁਹਾਨੂੰ ਕਿਸੇ ਨੂੰ ਕੁਛ ਨਹੀਂ ਆ ਰਿਹਾ, ਖੁਸ਼ੀ ਡਰਿਓ। ਉਹਨਾਂ ਨੇ ਲਾਹ ਲਾਹ ਬੁੱਕ 'ਚ ਫੜਾਤੀਆਂ। ਉਹਨੇ ਚੱਕ ਕੇ ਬੁੱਕਾਂ ਦੀਆਂ ਸਾਰੀਆਂ ਛਾਪਾਂ ਨਦੀ 'ਚ ਮਾਰੀਆਂ। ਉਹ ਨਦੀ 'ਚ ਮਾਰੀਆਂ ਤੇ ਬਣ ਗਈ। ਉਹਨਾਂ ਦਾ ਦਿਲ ਸਾਵੇਂ ਸੀ ਵੀ ਸਾਨੂੰ ਕੋਈ ਕਹਿਣਾ ਨਹੀਂ, ਮੁਸਾਫਰ ਦੇ ਭਾਅ ਦੀ ਬਣ ਗਈ ਮਹਿਰਿਆਂ ਦੇ ਮੁੰਡੇ ਦੇ, ਵੀ ਮੈਨੂੰ ਮੈਂ ਤਾਂ ਬਚਦਾ ਨਹੀਂ ਹੁਣ, ਮੈਨੂੰ ਤਾਂ ਮਾਰੂ ਹੀ ਮਾਰੂ। ਜਦੋਂ ਘਰੇ ਆ ਗਿਆ, ਘਰੇ ਆ ਕੇ ਤੇ ਸਿਰ ਜਿਹਾ ਸਿੱਟ ਕੇ ਬਹਿ ਗਿਆ। ਉਹ ਫਿਰ ਪੁੱਛਦੀ ਆ ਆਂਹਦੀ ਵੀ ਕੀ ਗੱਲ, ਤੂੰ ਕਾਹਤੋਂ ਉਦਾਸ ਆ, ਸਿਰ ਜਿਹਾ ਸਿੱਟ ਕੇ ਬਹਿ ਗਿਆ? ਉਹ ਆਂਹਦਾ ਵੀ ਮੈਥੋਂ ਫੜ ਕੇ ਛਾਪ ਵਜ਼ੀਰ ਨੇ ਸਾਰੀਆਂ ਛਾਪਾਂ ਇਕੱਠੀਆਂ ਕਰਕੇ ਨਦੀ 'ਚ ਮਾਰੀਆਂ ਤੇ ਮੈਨੂੰ ਤਾਂ ਰਾਜਾ ਸਵੇਰੇ ਮਾਰ ਦੂ, ਫਾਹਾ ਦੇਊ ਜਾਂ ਵਢਾਊਗਾ, ਬਸ ਕਤਲ ਕਰ ਦੂਗਾ। ਉਹ ਅੱਜ ਤੂੰ ਡਰਦਾ ਕਾਹਤੋਂ ਆ? ਉਹ ਜਦੋਂ ਉੱਥੋਂ ਗਿਆ ਨਾ, ਉੱਥੋਂ ਲੱਕੜਾਂ ਬੰਨ੍ਹ ਕੇ ਗਾਹਾਂ ਸੱਪ ਦਾ ਡੱਡੂ ਫੜਿਆ ਹੋਇਆ ਸੀ। ਉਹ ਸੱਪ ਦਾ ਡੱਡੂ ਫੜਿਆ ਹੋਇਆ ਸੀ ਤੇ ਉਹ ਡੱਡੂ ਕਹਿੰਦਾ, ਰੱਬ ਦੇ ਬੰਦੇ, ਮੇਰੀ ਜਾਨ ਬਚਾ, ਮੈਨੂੰ ਪਾਪੀ ਤੋਂ ਛੁਡਾ। ਜਦੋਂ ਉਹ ਛਡਾਉਣ ਲੱਗਿਆ, ਉਹ ਸੱਪ ਕਹਿੰਦਾ, ਉਹ ਰੱਬ ਦੇ ਬੰਦੇ, ਉਹ ਮੇਰੀ ਰੋਟੀ ਖੋਹਨਾ। ਉਹ ਢਿੱਲਾ ਜਿਹਾ ਹੋ ਕੇ ਖੜ੍ਹ ਗਿਆ ਵੀ ਇੱਕ ਦੀ ਤਾਂ ਜਾਨ ਜਾਂਦੀ ਆ, ਇੱਕ ਦੀ ਰੋਟੀ ਜਾਂਦੀ ਆ, ਮੈਂ ਤਾਂ ਕਸੂਤਾ ਫਸ ਗਿਆ। ਫਿਰ ਉਹਨੇ ਆਪਣੇ ਦਿਮਾਗ 'ਚ ਸੋਚਿਆ, ਸੋਚ ਕੇ ਤਾਂ ਉਹਨੇ ਕੱਢ ਕੇ ਕਾਚੂ ਆਪਦੇ ਪੱਟ 'ਚੋਂ ਬੁਰਕੀ ਕੱਢ ਲਈ ਮਾਸ ਦੀ, ਕੱਢ ਕੇ ਤੇ ਐਂ ਮਾਰੀ, ਸੱਪ ਨੇ ਡੱਡੂ ਛੱਡਤਾ, ਉਹ ਮਾਸ ਚੱਕ ਲਿਆ ਤੇ ਡੱਡੂ ਭੱਜ ਗਿਆ, ਉਹਦੀ ਜਾਨ ਬਚ ਗਈ। ਉਹ ਫਿਰ ਉੱਥੇ ਕਹਿਣ ਲੱਗੀ, ਆਂਹਦੀ ਤੂੰ ਦਿਲ ਨਾ ਛੱਡ, ਤੂੰ ਆਪਦੇ ਯਾਰ ਨੂੰ, ਦੋਸਤ ਨੂੰ, ਡੱਡੂ ਨੂੰ ਯਾਦ ਕਰ। ਉਹਨੂੰ ਹੁਣ ਸਾਰਾ ਪਤਾ ਗਿਆਨ ਸੀ। ਉਹਨੇ ਹੁਣ ਡੱ- ਉਹਦਾ ਡੱਡੂ ਕੀ ਪਤਾ ਕਿੱਥੇ ਆ, ਕਿਵੇਂ ਆਊਗਾ, ਉਹਨੂੰ ਕਰਤਾ ਸੀ ਯਾਦ। ਜਦੋਂ ਉਹਨੇ ਡੱਡੂ ਨੂੰ ਯਾਦ ਕਰਿਆ ਤੇ ਡੱਡੂ ਜਾ ਵੜਿਆ। ਡੱਡੂ ਜਾਨਵਰ ਬੋਲਦੇ ਸੀ, ਚੁਗੀ ਜਨ ਰਾਜ ਆਪਣਾ ਸਤਯੁਗੀ ਵੇਲਾ ਸੀ। ਡੱਡੂ ਆਂਹਦਾ, ਹਾਂ ਬਈ ਦੱਸ ਦੋਸਤਾ ਕੀ ਗੱਲ? ਉਹ ਆਂਹਦਾ ਵੀ ਭਰਾਵਾ ਗੱਲ ਐ, ਮੈਂ ਨਦੀ ਸਿੱਟਤੀ ਛਾਪ ਤੇ ਹੁਣ ਮੇਰਾ ਉੱਤੇ ਨਾਂ ਲਿਖਿਆ, ਹੁਣ ਰਾਜੇ ਨੇ ਮਾਰ ਦੇਣਾ ਮੈਨੂੰ, ਬਈ ਉਹ ਕੱਢਣ ਦੀ ਗੱਲ ਆ ਜੇ। ਉਹ ਆਂਹਦਾ ਮਿੰਟ ਦਸ ਆ, ਚੱਲ ਨਦੀ ਤੇ। ਨਦੀ ਤੇ ਜਾ ਵੜਿਆ। ਉਹਨੇ ਜਦੋਂ ਗੜੈਂ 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 ਕਰੀ, ਡੱਡੂ ਡੱਡੂ ਬਣ ਗਏ। ਉਹ ਵਿੱਚ ਵੜ ਕੇ ਮਾਰ ਮਾਰ ਚੂੰਬੀਆਂ, ਜਿੰਨੀਆਂ ਛਾਪਾਂ ਸੀ ਸਾਰੀਆਂ ਲਿਆ ਕੇ ਉਹਦਾ ਬੁੱਕ ਭਰਤਾ।
ਜਦੋਂ ਬੁੱਕ ਭਰਤਾ ਤੇ ਹੁਣ ਰਾਜੇ ਦਾ ਸਕੀਮ ਸੀ ਉਹਨੂੰ ਮਾਰਨ ਦੀ, ਤੇ ਜਦੋਂ ਕਚਹਿਰੀ ਲੱਗੀ ਤੇ ਉਹਨੇ ਜਾ ਕੇ ਬੁੱਕ ਸਾਰਾ ਹੀ ਰਾਜੇ ਦੇ ਮੂਹਰੇ, ਰਾਜਾ ਸਾਹਿਬ, ਉਹ ਕਹਿੰਦਾ ਸੀ ਵੀ ਉਹਨੇ ਕਿਹਾ ਉਹਨੇ ਵੀ ਜਾਂ ਤਾਂ ਛਾਪ ਲਿਆ ਦੇ, ਨਹੀਂ ਤੈਨੂੰ ਸਵੇਰੇ ਮਾਰ ਦੂੰਗਾ। ਉਹ ਆਂਹਦਾ, ਰਾਜਾ ਸਾਹਿਬ, ਮੇਰੀ ਛਾਪ ਕੀ ਆ, ਸਾਰੀਆਂ ਛਾਪਾਂ ਚੱਕ। ਜਦੋਂ ਉਹਨੇ ਦੇਖੀਆਂ ਛਾਪਾਂ ਸਾਰੀਆਂ ਹੀ, ਉਹ ਰਾਜਾ ਡਰ ਗਿਆ। ਰਾਜਾ ਕਹਿੰਦਾ, ਐਡੀ ਕਿੱਡਾ ਸ਼ਕਤੀ ਦਾ ਮਾਲਕ ਆ ਇਹ, ਜਿੱਥੇ ਨਦੀ ਦੇ ਵਿੱਚੋਂ ਪਤਾ ਹੀ ਨਹੀਂ ਲੱਗਦਾ ਤੇ ਇਹ ਛਾਪਾਂ ਸਾਰੀਆਂ ਕੱਢ ਲਿਆ, ਇਹ ਤਾਂ ਬਾਹਲੀ ਵੱਡੀ ਸ਼ੈ ਆ। ਰਾਜੇ ਨੇ ਆਪਦੀ ਕੁੜੀ ਦਾ ਸਾਕ ਕਰਤਾ ਉਹਨੂੰ, ਕੁੜੀ ਵਿਆਹਤੀ, ਡਰੇਵੇ ਨਹੀਂ। ਕਿਉਂ ਵਿਆਹ ਦੀ ਉਹਦਾ ਦੋ ਹੋ ਗਈਆਂ, ਦੋ ਹੋ ਗਈਆਂ ਤਾਂ ਚੱਲ ਉੱਥੇ ਲਾਇਆ ਮਹੀਨਾ ਖੰਡ ਲੰਘਿਆ। ਮਹੀਨੇ ਖੰਡ ਲੰਘ ਕੇ ਤੋਂ ਬਾਅਦ ਜਿਹੜੀ ਉਹ ਸੀ ਤਾਂ ਰਾਜੇ ਦੀ ਕੁੜੀ, ਹੁਣ ਜੇ ਤਾਂ ਰਹਿੰਦਾ ਆਪਦੇ ਪਰਨ ਤੇ ਚੰਗਾ, ਫਿਰ ਤਾਂ ਰਾਜਾ ਬਣ ਗਿਆ ਸੀ। ਉਹ ਕਹਿੰਦੀ ਉਹਨੂੰ, ਜਿਹੜੀ ਰਾਜੇ ਦੀ ਕੁੜੀ ਵਿਆਹੀ ਸੀ, ਉਹ ਕਹਿੰਦੀ ਤੂੰ ਜਿਹੜੀ ਆ ਵੱਡੀ ਆ ਤੇਰੀ ਰਾਜਕੁਮਾਰੀ, ਵੀ ਇਹਨੂੰ ਜਾਤ ਪੁੱਛੀ ਆ ਨਾ ਵੀ ਤੂੰ ਕਿੱਥੋਂ ਵਿਆਹੀ, ਇਹ ਕਿੱਥੇ ਕਿਹੜੇ ਰਾਜੇ ਦੀ ਕੁੜੀ ਆ? ਜਦੋਂ ਉਹਨੇ ਐਂ ਪੁੱਛਿਆ, ਉਹ ਆਂਹਦਾ, ਮੈਂ ਕਿਤੋਂ ਨਹੀਂ ਵਿਆਹੀ, ਮੈਂ ਮਹਿਰਿਆਂ ਦਾ ਮੁੰਡਾ। ਸਹੀ ਗੱਲ ਦੱਸਤੀ ਵੀ ਮੈਂ ਤਾਂ ਬਾਲਣ ਲੈਣ ਆਇਆ ਸੀ, ਮੈਂ ਮੱਛੀਆਂ ਫੜਨ ਲੱਗਿਆ ਸੀ, ਜਾਲ ਦੇ ਵਿੱਚੋਂ ਪੇਟੀ ਨਿਕਲੀ, ਸੰਦੂਖ ਨਿਕਲਿਆ, ਸੰਦੂਖ ਚੋਂ ਇਹ ਨਿਕਲੀ। ਉਹ ਆਂਹਦੀ, ਫਿਰ ਤੈਨੂੰ ਜਾਤ ਪੁੱਛ। ਜਦੋਂ ਉਹਨੇ ਕਿਹਾ, ਉਹਨੂੰ ਕਹਿੰਦਾ ਵੀ ਮੈਨੂੰ ਜਾਤ ਦੱਸ। ਉਹ ਕਹਿੰਦੀ ਵੀ ਤੈਂ ਜਾਤ ਤੋਂ ਕੀ ਲੈਣਾ, ਮੌਜ ਕਰਦੇ ਆ, ਮੁੱਲੇ ਵੜਦੇ ਆ। ਜਦੋਂ ਨਾ ਹੀ ਖਹਿੜਾ ਛੱਡਿਆ ਵੀ ਦੱਸ ਦੱਸ, ਉਹ ਕਹਿੰਦਾ ਫਿਰ ਇਉਂ ਕਰ, ਜੇ ਜਾਤ ਪੁੱਛਣੀ ਆ ਤਾਂ ਫਿਰ ਉਸੇ ਛਪੜੀ ਤੇ ਚੱਲ, ਤਲਾਈ ਤੇ ਚੱਲ। ਭਾਈ ਲੈ ਕੇ ਉੱਥੇ ਆ ਗਈ। ਉੱਥੇ ਆ ਕੇ ਗੋਡੇ ਗੋਡੇ ਪਾਣੀ ਦੇ ਵਿੱਚ ਵੜੀ, ਵੜ ਕੇ ਕਹਿੰਦੀ, ਕਿਉਂ ਜਾਤ ਪੁੱਛਣੀ ਆ? ਉਹ ਕਹਿੰਦਾ, ਪੁੱਛਣੀ ਆ। ਉਹ ਕਹਿੰਦੀ, ਚੰਗਾ ਰਹੇਗਾ, ਨਾ ਪੁੱਛਣੀ ਆ ਤਾਂ ਪੁੱਛਣੀ ਆ। ਫਿਰ ਲੱਖ ਲੱਖ ਪਾਣੀ 'ਚ ਵੜ ਗਈ। ਲੱਖ ਲੱਖ ਪਾਣੀ 'ਚ ਵੜ ਕੇ ਕਹਿੰਦੀ, ਜਾਤ ਪੁੱਛਣੀ ਆ? ਉਹ ਕਹਿੰਦਾ, ਉਹ ਹੀ ਨਾ ਪੁੱਛ, ਚੰਗਾ ਰਹੇਗਾ। ਆਂਹਦਾ, ਨਹੀਂ ਪੁੱਛਣੀ ਆ। ਜਦੋਂ ਗਲ ਤੇ ਗਈ, ਉਹ ਕਹਿੰਦੀ, ਨਾ ਪੁੱਛ ਹੁਣ ਵੀ ਚੰਗਾ, ਜੇ ਤੂੰ ਰਾਜਾ ਬਣਿਆ ਮੈਂ, ਨਾ ਪੁੱਛ। ਆਂਹਦਾ, ਨਹੀਂ ਪੁੱਛਣੀ ਆ। ਉਹ ਆਂਹਦੀ, ਫਿਰ ਮੈਂ ਤਾਂ ਸੱਪ ਦੀ ਧੀ ਆ। ਇੰਨੀ ਕਹਿ ਕੇ ਚੁੰਬੀ ਮਾਰ ਗਈ, ਵਿੱਚ ਲੋਪ ਹੋ ਗਈ। ਉਹਨੂੰ ਨਾ ਤਾਂ ਪਤਾ ਲੱਗਿਆ ਵੀ ਕਿੱਥੇ ਉਹ ਮੇਰੀ ਵਿਆਹੀ ਵੀ ਆ, ਕਿੱਥੇ ਸ਼ਹਿਰ ਆ, ਕਿੱਥੇ ਨਹੀਂ। ਤੇ ਮੁੜ ਕੇ ਉਹੀ ਚੱਕ ਕੇ ਭਰੀ ਤੇ ਕੁਹਾੜਾ ਘਰੇ ਆ ਗਿਆ। ਆਉਂਦੇ ਨੂੰ ਗਾਹਾਂ ਮਹਿਰ ਨਾਲ ਲੜੇ, ਅੱਜ ਤੈਨੂੰ ਸ਼ਰਮ ਨਹੀਂ ਆਈ, ਤਿੰਨ ਮਹੀਨੇ ਨਹੀਂ ਮੁੜਿਆ, ਮੈਂ ਤਾਂ ਭੁੱਖੀ ਮਰ ਗਈ। ਇਹੋ ਜਿਹੇ ਕੰਮ ਸੀ ਭਾਈ, ਤੇ ਰਾਜ ਦਾ ਵੀ ਨਹੀਂ ਹੋਇਆ ਉਹ ਤੋਂ ਰਾਜ ਕੀ ਲੈਣਾ ਸੀ ਜਾਤ ਤੋਂ।